ਕਹਿੰਦਾ ਵੀ ਤੈਨੂੰ ਟੀਨੂ ਬਾਈ ਦਾ ਫੋਨ ਆਊਗਾ ਵੀ ਉਹਦਾ ਕੋਈ ਸਾਥੀ ਆ ਰਿਹਾ ਹੈ, ਤੈਨੇ ਉਹਨੂੰ ਆਪਣੇ ਕੋਲ ਰੱਖਣਾ ਹੈ ਇੱਥੇ। ਤੇ ਮੈਨੂੰ ਫਿਰ ਸ਼ਕਲ ਦੇਖ ਕੇ ਪਤਾ ਲੱਗਦਾ ਵੀ ਇਹ ਤਾਂ ankit bhadu ਹੈ। ਮੈਂ ਬਹੁਤ ਸਰਪ੍ਰਾਈਜ਼ ਹੁੰਦਾ, ਡਰ ਵੀ ਜਾਂਦਾ ਕਿਉਂਕਿ ਉਸ ਟਾਈਮ ਉਹਨੂੰ 3-4 ਸਟੇਟਾਂ ਦੀ ਪੁਲਿਸ ਲੱਭ ਰਹੀ ਸੀ।
ਉਸ ਟਾਈਮ ਤੱਕ ਕਿੰਨੇ ਮਰਡਰ ਕਰ ਚੁੱਕਾ ਸੀ ankit bhadu?
15।
Gangster Ankit Bhadu ਨਾ ਸਿਰਫ ਪੰਜਾਬ ਪੁਲਿਸ ਨੂੰ, ਇਸ ਦੇ ਨਾਲ ਹੀ ਹਰਿਆਣਾ ਤੇ ਰਾਜਸਥਾਨ ਪੁਲਿਸ ਨੂੰ ਵੀ ਕਾਫੀ ਲੰਬੇ ਅਰਸੇ ਤੋਂ ਚਕਮਾ ਦੇ ਕੇ ਫਰਾਰ ਹੁੰਦਾ ਰਿਹਾ ਹੈ।
ਇਹ ਵੀ ਸੁਣਿਆ ਲਾਰੈਂਸ ਅੰਕਿਤ ਦੇ ਕੰਮ ਤੋਂ ਖੁਸ਼ ਹੋ ਕੇ ਇਹਨੂੰ ਕੁਝ ਐਸੇ ਅਸਲੇ ਵੀ ਪ੍ਰੋਵਾਈਡ ਕਰਦਾ ਆ ਜਿਹੜੇ ਬਹੁਤ ਰੇਅਰ ਨੇ।
ਬਿਲਕੁਲ, ਠੀਕ ਹੈ। ਉਸ ਤੋਂ ਬਾਅਦ ਉਹਨੂੰ ਜਗਾਨਾ ਵੀ ਮਿਲਦਾ ਆ।
ਅੰਕਿਤ ਨੂੰ ਲਾਰੈਂਸ ਵੱਲੋਂ ਦਿੱਤਾ ਜਾਂਦਾ
ਅੰਕਿਤ ਨੂੰ, ਹਾਂ, ਜੋ ਟਰਕੀ ਦਾ ਪਿਸਟਲ ਆ ਜਗਾਨਾ। ਬਾਈ ਜੀ ਮੈਂ ਖੁਦ ਉਹਦੇ ਕੋਲ ਵੈਪਨ ਦੇਖਿਆ, ਉਹਦੇ ਕੋਲ ਬੈਗ ਹੁੰਦਾ ਸੀਗਾ, ਉਹਦੇ ਕੋਲ 6 ਤੋਂ 7 ਵੈਪਨ ਹੁੰਦੇ ਸੀਗੇ।
6 ਤੋਂ 7 ਵੈਪਨ।
ਉਹ 24 ਘੰਟੇ ਆਪਣੇ ਬੈਗ 'ਚ ਰੱਖਦਾ ਸੀਗਾ।
ਕਿੱਥੋਂ ਆਉਂਦਾ ਤੁਹਾਡੇ ਕੋਲ ਅਸਲਾ?
ਮੇਰਾ ਮੇਲ ਜੋਲ ਸੀਗਾ, ਸਾਡੇ ਸਮਾਣੇ ਨਾ ਮੁੰਡਾ ਨਵ ਹੈ, ਇਸ ਟਾਈਮ ਜੇਲ੍ਹ 'ਚ ਹੈ, ਨਵ ਲਾਹੌਰੀਆ, ਬਿਲਕੁਲ।
ਨਵ ਲਾਹੌਰੀਆ।
ਅਤੇ ਨਵ ਲਾਹੌਰੀਆ ਜਿੱਥੇ ਮੇਰਾ ਪੁਰਾਣਾ ਘਰ ਸੀ, ਬਿਲਕੁਲ ਉਹਦੇ ਨਾਲ ਦੇ ਘਰ 'ਚ ਉਸਦੇ ਨਾਨਕੇ ਸੀਗੇ, ਤਾਂ ਕਰਕੇ ਉਹ ਮੇਰਾ ਬਚਪਨ ਦਾ ਦੋਸਤ ਸੀਗਾ। ਉਸ ਨੂੰ ਮੈਂ ਮਿਲਦਾ ਜੁਲਦਾ ਸੀ। ਉਹ ਉਸ ਟਾਈਮ 307 ਸਾਡੇ ਸਮਾਣੇ 307 ਦਾ ਪਰਚਾ ਸੀ ਉਹਦਾ ਲੜਾਈ ਦਾ, ਉਹ ਭਗੌੜਾ ਸੀਗਾ, ਉਹ ਇੱਥੇ ਚੰਡੀਗੜ੍ਹ ਰਹਿੰਦਾ ਸੀਗਾ। ਉਸ ਟਾਈਮ ਕੀ ਕਹਿੰਦੇ ਨੇ, ਮੈਂ ਲਾਅ ਕਰਨ ਆ ਗਿਆ ਸੀ ਇੱਥੇ ਅਤੇ ਮੈਂ ਵੀ ਇੱਥੇ ਹੀ ਰਹਿ ਰਿਹਾ ਸੀਗਾ ਅਤੇ ਇੱਥੇ ਸਾਡਾ ਮੇਲ ਜੋਲ ਹੋਣ ਲੱਗ ਗਿਆ।
ਹੂੰ
ਉਸ ਟਾਈਮ ਯੂਨੀਵਰਸਿਟੀ ਇਲੈਕਸ਼ਨ ਚੱਲ ਰਹੇ ਸੀਗੇ ਅਤੇ ਪੰਕਜ ਜਾਖੜ ਉਦੋਂ NSUI ਵੱਲੋਂ ਖੜ੍ਹਾ ਸੀ, ਉਹ ਸੰਪਤ ਨਹਿਰਾ ਦਾ ਕੇਸ ਵਾਰ ਆ, ਸੰਪਤ ਨਹਿਰਾ। ਉਸ ਟਾਈਮ ਇਹ ਨਿਊਜ਼ ਵੀ ਬਹੁਤ ਚੱਲੀ ਸੀ ਕਿ ਸੰਪਤ ਦੇ ਸਾਥੀ ਨੂੰ ਯੂਨੀਵਰਸਿਟੀ ਇਲੈਕਸ਼ਨ 'ਚ ਖੜ੍ਹਾ ਕੀਤਾ ਆ। ਅਤੇ ਉਸ ਟਾਈਮ ਬਸ ਮੇਰਾ ਇੱਥੇ ਮੇਲ ਜੋਲ ਸ਼ੁਰੂ ਹੋ ਗਿਆ ਹੋਰ ਨਾਲ ਦੇ ਮੁੰਡਿਆਂ ਨਾਲ। ਅਤੇ ankit bhadu ਉਸ ਟਾਈਮ ਭਗੌੜਾ ਚੱਲਦਾ ਸੀਗਾ। ਮੈਂ ਇੱਥੇ ਚੰਡੀਗੜ੍ਹ 44 ਸੈਕਟਰ 'ਚ ਰਹਿੰਦਾ ਸੀਗਾ। ਮੇਰੇ ਕੋਲ ਨਾ ਪੂਰਾ ਫਲੋਰ ਸੀਗਾ, ਲਾਈਕ 3 ਰੂਮ ਸੀਗੇ।
ਹੂੰ
ਅਤੇ ਮੈਨੂੰ ਨਵ ਦਾ ਫੋਨ ਆਉਂਦਾ ਆ, ਟੀਨੂ ਹੈ ਹਰਿਆਣੇ ਤੋਂ, ਉਹ ਵੀ ਮਤਲਬ ਕਾਫੀ ਮੇਨ ਗੈਂਗਸਟਰ ਹੈ lawrence bishnoi gang ਦਾ, ਕਾਫੀ ਮੇਨ 'ਚ ਹੀ ਆਉਂਦਾ, ਉਹ ਸੰਪਤ ਦੇ ਨਾਲ ਹੀ ਆਉਂਦਾ ਆ। ਕਹਿੰਦਾ ਵੀ ਤੈਨੂੰ ਟੀਨੂ ਬਾਈ ਦਾ ਫੋਨ ਆਊਗਾ ਵੀ ਉਹਦਾ ਕੋਈ ਸਾਥੀ ਆ ਰਿਹਾ ਹੈ ਤੈਨੇ ਉਹਨੂੰ ਆਪਣੇ ਕੋਲ ਰੱਖਣਾ ਹੈ ਇੱਥੇ। ਮੈਂ ਕਿਹਾ ਕੋਈ ਗੱਲ ਨਹੀਂ, ਚੰਡੀਗੜ੍ਹ।
ਚੰਡੀਗੜ੍ਹ।
ਅਤੇ ਮੈਨੂੰ ਟੀਨੂ ਬਾਈ ਦਾ ਫੋਨ ਆਉਂਦਾ ਹੈ ਜੇਲ੍ਹ 'ਚੋਂ। ਮੈਂ ਹਰ ਇੱਕ ਨੂੰ ਹੀ ਬਾਈ ਕਹਿੰਦਾ, ਵੈਸੇ ਕਹਿਣਗੇ ਵੀ ਗੈਂਗਸਟਰਾਂ ਨੂੰ ਬਾਈ ਕਹਿ ਰਿਹਾ ਆ, ਮੈਂ ਹਰ ਇੱਕ ਨੂੰ ਹੀ ਬਾਈ ਕਹਿੰਦਾ, ਕੋਈ ਛੋਟਾ ਬੜਾ ਆ। ਮੈਨੂੰ ਟੀਨੂ ਦਾ ਫੋਨ ਆਉਂਦਾ ਆ ਅਤੇ ਮੈਨੂੰ ਇੱਦਾਂ ਹੁੰਦਾ ਹੈ ਕੋਈ ਉਹਨਾਂ ਦਾ ਯਾਰ ਦੋਸਤ ਹੋਏਗਾ ਅਤੇ ਲਾਈਕ ਮੇਰੇ ਕੋਲ ਉਹ ਆਉਂਦੇ ਨੇ ਅਤੇ ਉਹਨਾਂ ਉਹਨਾਂ ਨਾਲ ਉਹਨਾਂ ਦੀ ਇੱਕ ਮਹਿਲਾ ਮਿੱਤਰ ਹੁੰਦੀ ਆ, ਮਤਲਬ ਉਹਨਾਂ ਦੀ ਗਰਲਫਰੈਂਡ ਸੀ। ਅਤੇ ਮੈਨੂੰ ਫਿਰ ਸ਼ਕਲ ਦੇਖ ਕੇ ਪਤਾ ਲੱਗਦਾ ਵੀ ਇਹ ਤਾਂ ਅੰਕਿਤ ਭਾਦੂ ਹੈ। ਮੈਂ ਬਹੁਤ ਸਰਪ੍ਰਾਈਜ਼ ਹੁੰਦਾ ਜਦੋਂ ਮੇਰੇ ਉੱਥੇ ਆਉਂਦਾ ਆ।
ਉਸ ਤੋਂ ਪਹਿਲਾਂ ਤੁਸੀਂ ਅੰਕਿਤ ਭਾਦੂ ਨੂੰ ਕਦੇ ਦੇਖਿਆ ਨਹੀਂ ਸੀ?
ਨਹੀਂ, ਮਤਲਬ ਫੋਟੋ 'ਚ ਦੇਖਿਆ ਸੀਗਾ, ਕਦੇ ਮਿਲੇ ਨਹੀਂ ਸੀ।
ਹਾਂ, ਕਦੇ ਮਿਲੇ ਨਹੀਂ ਸੀ।
ਨਿਊਜ਼ 'ਚ ਦੇਖਿਆ ਸੀਗਾ, ਲਾਈਕ ਜਾਰਡਨ ਦਾ ਮਰਡਰ ਕਰਤਾ ਸੀ ਇਹਨਾਂ ਨੇ ਨਾ ਉੱਥੇ ਗੰਗਾ ਨਗਰ, ਉਹ ਕਾਫੀ ਹਾਈਲਾਈਟ ਮਰਡਰ ਸੀ ਜਿੰਮ ਦੇ ਅੰਦਰ।
ਹੂੰ।
ਅਤੇ ਮੈਂ ਬਹੁਤ ਸਰਪ੍ਰਾਈਜ਼ ਹੁੰਦਾ, ਡਰ ਵੀ ਜਾਂਦਾ ਕਿਉਂਕਿ ਉਸ ਟਾਈਮ ਉਹਨੂੰ 3-4 ਸਟੇਟਾਂ ਦੀ ਪੁਲਿਸ ਲੱਭ ਰਹੀ ਸੀ।
ਤੇ ਉਹ ਮੋਸਟ ਵਾਂਟਡ ਕ੍ਰਿਮੀਨਲ ਤੁਹਾਡੇ ਘਰੇ ਆਇਆ?
ਹਾਂ ਬਿਲਕੁਲ, ਮੇਰੇ ਕੋਲ ਉੱਥੇ ਆਇਆ ਮੇਰੇ ਫਲੈਟ 'ਤੇ।
ਤੇ ਜਦ ਬਾਈ ਮੈਂ ਇੱਥੇ ਇੱਕ ਸਵਾਲ ਪੁੱਛਣਾ ਚਾਹੁੰਦਾ, ਤੁਹਾਨੂੰ ਇਸ ਤੋਂ ਪਹਿਲਾਂ ਪਤਾ ਸੀ ਵੀ ਅੰਕਿਤ ਭਾਦੂ ਤੁਹਾਡੇ ਕੋਲੇ ਆ ਰਿਹਾ?
ਅਤੇ ਨਹੀਂ, ਮੈਨੂੰ ਟੀਨੂ ਵੀਰ ਨੇ ਕਿਹਾ ਕਿ ਮੇਰਾ ਮਿੱਤਰ ਆ ਰਿਹਾ।
ਅੱਛਾ, ਉਹਨਾਂ ਨੇ ਫੋਨ 'ਤੇ ਇਹ ਗੱਲ ਨਹੀਂ ਦੱਸੀ ਵੀ ਕੌਣ ਆ ਰਿਹਾ?
ਕੌਣ ਆ ਰਿਹਾ, ਬਿਲਕੁਲ ਨਹੀਂ।
ਅੱਛਾ, ਤੁਹਾਡੇ ਕੋਲੇ ਆਇਆ, ਉਹਨਾਂ ਦੇ ਨਾਲ ਉਹਦੀ ਗਰਲਫ੍ਰੈਂਡ ਨਾਲ ਸੀ।
ਹਾਂਜੀ ਹਾਂਜੀ ਹਾਂ, ਦੋ ਜਣੇ ਸੀਗੇ ਸਿਰਫ।
ਤੇ ਉਹ ਸਿਰਫ ਦੋ ਜਣੇ ਸੀ ਕਿ ਉਸ ਤੋਂ ਇਲਾਵਾ ਹੋਰ ਵੀ ਬੰਦੇ? ਠੀਕ ਹੈ।
ਹਾਂਜੀ, ਅਤੇ ਉਹ ਮੇਰੇ ਕੋਲ ਰਾਤ ਨੂੰ ਆਉਂਦੇ ਆ।
ਹੂੰ
I think ਉਹ ਪਿੱਛੋਂ ਆ ਰਹੇ ਸੀ ਕਿਤੋਂ ਪਹਾੜਾਂ ਵਾਲੀ ਸਾਈਡ ਤੋਂ, ਹਿਮਾਚਲ ਵਾਲੀ ਸਾਈਡ ਤੋਂ।
ਹੂੰ
ਅਤੇ ਚਲੋ ਉਹ ਮੇਰੇ ਕੋਲ ਆ ਕੇ ਰੁਕਦੇ ਆ। ਅਤੇ ਉਹ ਉਸ ਰਾਤ ਹੁਣ ਜਦੋਂ ਕੋਈ ਬੰਦਾ ਆਪਣੇ ਕੋਲ ਆਈ ਜਾਂਦਾ, ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ, ਅਤੇ ਉਹ ਉਸ ਰਾਤ ਤੋਂ ਮੇਰੇ ਕੋਲ ਰੁਕਦਾ ਆ। ਉਸ ਰਾਤ ਉਸ ਨਾਲ ਮਤਲਬ ਗੱਲਬਾਤ ਹੁੰਦੀ ਆ ਅਤੇ ਉਹ ਕਾਫੀ ਹੰਬਲ ਸੀਗਾ।
ਹੂੰ ਹੂੰ
ਹਾਂਜੀ ਹਾਂ, ਮਤਲਬ ਜਿੱਦਾਂ ਬੰਦੇ ਹੁੰਦੇ ਆ ਯਾਰੀ ਦੋਸਤੀ 'ਚ, ਉੱਦਾਂ ਦਾ ਬੰਦਾ ਸੀਗਾ ਅਤੇ ਮੈਨੂੰ ਬਹੁਤ ਚੰਗਾ ਲੱਗਦਾ ਵੈਸੇ ਗੱਲ ਕਰਕੇ।
ਹੂੰ।
ਅਤੇ ਉਸ ਟਾਈਮ ਬਾਈ ਜੀ ਮਤਲਬ ਜਵਾਨੀ ਵਾਲਾ ਸੀਨ ਸੀਗਾ, ਉਸ ਟਾਈਮ ਇਹ ਚੀਜ਼ਾਂ ਆਪਾਂ ਨੂੰ ਕ੍ਰਾਈਮ ਲੱਗਦੀਆਂ ਹੀ ਨਹੀਂ ਸੀ। ਆਪਾਂ ਨੂੰ ਐਂ ਲੱਗਦਾ ਸੀ ਵੀ ਕਿੱਡੀ ਕੁ ਗੱਲ ਹੈ, ਕੋਈ ਬੰਦਾ ਆਪਣੇ ਕੋਲ ਚੋਰੀ ਆ ਕੇ ਰਾਤ ਕੱਟ ਵੀ ਗਿਆ। ਅਤੇ ਉਸ ਟਾਈਮ ਇਹ ਬੜੀ ਸ਼ਾਨ ਵਾਲੀ ਗੱਲ ਸੀ ਵੀ ਅੰਕਿਤ ਮੇਰੇ ਕੋਲ ਆ ਕੇ ਰਹਿ ਕੇ ਗਿਆ, ਵੀ ਮੇਰਾ ਦੋਸਤ ਹੈ,
ਤੁਹਾਨੂੰ ਐਂ ਹੋ ਰਿਹਾ ਸੀ ਵੀ ਮੈਂ ਯਾਰੀ ਪੁਗਾ ਰਿਹਾ,
ਵੀ ਯਾਰੀ ਪੁਗਾ ਰਿਹਾ।
ਵੀ ਮੈਨੂੰ ਮੇਰੇ ਯਾਰ ਨੇ ਕਹਿਤਾ ਤਾਂ ਮੈਂ ਰੋਕ ਲਿਆ।
ਬਿਲਕੁਲ ਬਿਲਕੁਲ, ਮੇਰੇ ਵੀ ਯਾਰ ਨੇ ਕਹਿ ਤਾ ਕਿ ਤੈਨੂੰ ਕਿਸੇ ਦਾ ਫੋਨ ਆਏਗਾ ਵੀ ਤੇਰੇ ਕੋਲ ਰੁਕ ਰਿਹਾ, ਵੀ ਉਹ ਚਾਹੇ ਕੋਈ ਵੀ ਹੋਵੇ, ਕੋਈ ਦਿੱਕਤ ਨਹੀਂ ਹੈਗੀ।
ਤੇ ਤੁਸੀਂ ਇੱਕ ਜ਼ਿਕਰ ਕੀਤਾ ਸੀ, ਤੁਹਾਡੇ ਮਨ ਦੇ ਵਿੱਚ ਇੱਕ ਡਰ ਵੀ ਆਇਆ, ਤੁਹਾਨੂੰ ਹੈਰਾਨੀ ਵੀ ਹੋਈ ਤੇ ਡਰ ਵੀ ਆਇਆ।
ਬਿਲਕੁਲ ਆਇਆ, ਕਿਉਂਕਿ ਉਸ ਟਾਈਮ ਡਰ ਇਹ ਸੀਗਾ ਕਿਉਂਕਿ ਉਸ ਟਾਈਮ ਅੰਕਿਤ ਭਾਦੂ ਨੂੰ 3-4 ਸਟੇਟਾਂ ਦੀ ਪੁਲਿਸ ਲੱਭ ਰਹੀ ਸੀ।
ਡਰ ਕਾਹਦਾ ਸੀ ਉਹ ਫਿਰ?
ਤਾਂ ਬਾਈ ਜੀ ਜਿੱਥੇ ਆਪਣੇ ਨਾਲ ਦਲੇਰੀ ਹੁੰਦੀ ਹੈ ਨਾ, ਤਾਂ ਦਲੇਰੀ ਦੇ ਨਾਲ ਨਾਲ ਡਰ ਵੀ ਹੁੰਦਾ।
ਹੂੰ ਹੂੰ
ਜਿੱਥੇ ਜਿੱਥੇ ਬੰਦੇ ਦੇ ਅੰਦਰ ਦਲੇਰੀ ਆਉਂਦੀ ਹੈ ਨਾ, ਤਾਂ ਉੱਥੇ ਉੱਥੇ ਨਾਲ ਡਰ ਵੀ ਆਉਂਦਾ।
ਹੂੰ
ਹੁਣ ਆਪਾਂ ਜ਼ਿਕਰ ਕਰ ਲੈਂਦੇ ਹਾਂ, ਕੋਈ ਵੀ ਬੜੇ ਗੈਂਗਸਟਰ ਆ, ਉਹ ਇੰਨਾ ਕੁਛ ਕਰ ਦਿੰਦੇ ਆ, ਦਲੇਰੀ ਹੁੰਦੀ ਆ ਉਹ, ਮਤਲਬ ਜਦੋਂ ਹੁਣ ਮਤਲਬ ਫੜੇ ਜਾਂਦੇ ਆ, ਪੁਲਿਸ ਦਾ ਡਰ, ਜੇਲ੍ਹ 'ਚ ਜਾਂਦੇ ਆ।
ਹੂੰ। ਗੈਂਗਸਟਰ ਨੂੰ ਡਰ ਹੁੰਦਾ ਪੁਲਿਸ ਦਾ?
ਬਾਈ ਜੀ ਕਿਉਂ ਨਹੀਂ ਹੁੰਦਾ ਹੈਗਾ?
ਕਿਉਂ? ਜਿਸ ਹਿਸਾਬ ਨਾਲ ਮੈਂ ਵੇਖਦਾ ਸੋਸ਼ਲ ਮੀਡੀਆ 'ਤੇ ਇਹਨਾਂ ਗੈਂਗਸਟਰਾਂ ਨੂੰ ਪ੍ਰਮੋਟ ਕੀਤਾ ਜਾਂਦਾ।
ਬਾਈ ਜੀ ਪੁਲਿਸ ਗੈਂਗਸਟਰ ਨੂੰ 1 ਮਿੰਟ 'ਚ ਔਕਾਤ ਦਿਖਾ ਦਿੰਦੀ ਆ।
ਹੂੰ।
ਪੁਲਿਸ ਚਾਹੇ ਕੋਈ ਕਿੱਡਾ ਵੀ ਗੈਂਗਸਟਰ ਆ, ਜਦੋਂ ਆਪਣੀ ਆਈ 'ਤੇ ਆਉਂਦੀ ਆ ਤਾਂ 1 ਮਿੰਟ 'ਚ ਉਹਨੂੰ ਉਹਦੀ ਔਕਾਤ ਦਿਖਾ ਦਿੰਦੀ ਆ।
ਚਾਹੇ ਕਿੱਡਾ ਨਾਮੀ ਗੈਂਗਸਟਰ, ਚਾਹੇ ਲਾਰੈਂਸ ਕਿਉਂ ਨਾ ਹੋਵੇ।
ਕਿੱਡਾ ਹੀ ਨਾਮੀ ਗੈਂਗਸਟਰ ਹੈ ਬਾਈ ਜੀ, ਬਾਈ ਜੀ ਕੋਈ ਵੀ ਹੋਵੇ, ਪੁਲਿਸ ਤੋਂ ਬੜਾ ਕੋਈ ਗੁੰਡਾ ਨਹੀਂ।
ਜਦੋਂ ਪੁਲਿਸ ਆਪਣੀ ਆਈ 'ਤੇ ਆ ਜਾਏ ਤਾਂ ਪੁਲਿਸ ਤੋਂ ਬੜਾ, ਪ੍ਰਸ਼ਾਸਨ ਤੋਂ ਬੜਾ ਕੋਈ ਗੁੰਡਾ ਨਹੀਂ।
ਜਦ ਤੁਹਾਡੇ ਕੋਲੇ ਉਸ ਟਾਈਮ ਤੱਕ ਕਿੰਨੇ ਮਰਡਰ ਕਰ ਚੁੱਕਾ ਸੀ ਅੰਕਿਤ ਭਾਦੂ?
15-20।
ਤੇ ਤੁਹਾਡੇ ਮਨ ਦੇ ਵਿੱਚ ਐ ਨਹੀਂ ਆਇਆ ਵੀ ਯਾਰ ਸਿੰਮੀ ਤੂੰ ਕਿਸ ਬੰਦੇ ਨੂੰ ਰੱਖਿਆ ਜਿਹਨੇ 15-20 ਮਾਵਾਂ ਦੇ ਪੁੱਤ ਮਾਰੇ ਨੇ?
ਬਾਈ ਜੀ ਉਸ ਟਾਈਮ ਨਹੀਂ ਆਇਆ।
ਇਹ ਜਿਵੇਂ ਅੰਕਿਤ ਨਾਲ ਮੇਲ ਹੁੰਦਾ ਆ ਲਾਰੈਂਸ ਦਾ,
ਹਾਂਜੀ।
ਤਾਂ ਮੈਂ ਇਹ ਵੀ ਸੁਣਿਆ ਵੀ ਲਾਰੈਂਸ ਅੰਕਿਤ ਦੇ ਕੰਮ ਤੋਂ ਖੁਸ਼ ਹੋ ਕੇ ਇਹਨੂੰ ਕੁਝ ਐਸੇ ਅਸਲੇ ਵੀ ਪ੍ਰੋਵਾਈਡ ਕਰਦਾ ਆ ਜਿਹੜੇ ਬਹੁਤ ਰੇਅਰ ਨੇ।
ਬਿਲਕੁਲ ਬਹੁਤ ਬਿਲਕੁਲ ਹੀ ਸਹੀ ਗੱਲ ਆ। ਤੇ ਬਰਥਡੇ 'ਤੇ ਉਹਨੂੰ ਗਿਫਟ ਦਿੱਤਾ ਸੀ, ਮੈंने ਵੀ ਸੁਣਿਆ ਸੀਗਾ ਕਿ ਇਹਨੂੰ ਬਰਥਡੇ 'ਤੇ ਗਿਫਟ ਦਿੱਤਾ ਆ ਉਹ ਲਾਰੈਂਸ ਨੇ .45, ਠੀਕ ਹੈ।
ਲਾਰੈਂਸ ਨੇ
ਉਸ ਤੋਂ ਬਾਅਦ ਉਹਨੂੰ ਜਗਾਨਾ ਵੀ ਮਿਲਦਾ ਆ ਅੰਕਿਤ ਨੂੰ।
ਅੰਕਿਤ ਨੂੰ, ਲਾਰੈਂਸ ਵੱਲੋਂ ਦਿੱਤਾ ਜਾਂਦਾ।
ਹਾਂ, ਜੋ ਟਰਕੀ ਦਾ ਪਿਸਟਲ ਆ ਜਗਾਨਾ, ਉਹ ਦਿੱਤਾ ਜਾਂਦਾ ਆ। ਬਾਈ ਜੀ ਮੈਂ ਖੁਦ ਉਹਦੇ ਕੋਲ ਵੈਪਨ ਦੇਖਿਆ, ਉਹਦੇ ਕੋਲ ਬੈਗ ਹੁੰਦਾ ਸੀਗਾ, ਉਹਦੇ ਕੋਲ 6 ਤੋਂ 7 ਵੈਪਨ ਹੁੰਦੇ ਸੀਗੇ।
6 ਤੋਂ 7 ਵੈਪਨ।
ਉਹ 24 ਘੰਟੇ ਆਪਣੇ ਬੈਗ 'ਚ ਰੱਖਦਾ ਸੀਗਾ ਅਤੇ ਮਤਲਬ ਐਮੂਨੇਸ਼ਨ ਦਾ ਤਾਂ ਹਿਸਾਬ ਹੀ ਨਹੀਂ।
ਆਉਂਦਾ ਕਿੱਥੋਂ ਸੀ ਬਾਈ? ਕਿੱਥੋਂ ਆਉਂਦਾ ਤੁਹਾਡੇ ਕੋਲ ਅਸਲਾ ਇੰਨਾ?
ਬਾਈ ਜੀ ਅਸਲਾ ਆਉਂਦਾ ਹੈ ਯੂਪੀ ਬਿਹਾਰ ਤੋਂ, ਅੱਜ ਕੱਲ੍ਹ MP ਤੋਂ ਬਹੁਤ ਆਉਂਦਾ ਆ।
ਸੌਖਾ ਹੈ ਜੇ ਮੰਨ ਲਓ ਹੁਣ ਮੈਂ ਤੁਹਾਨੂੰ ਕਹਾਂ ਵੀ ਆਪਾਂ ਨੂੰ ਹਥਿਆਰ ਚਾਹੀਦਾ, ਤੁਸੀਂ ਮੰਗਾ ਦੋਗੇ?
ਬਾਈ ਜੀ ਆਪਾਂ ਤਾਂ ਹੁਣ ਇਹ ਕੰਮਾਂ 'ਚ ਹੈ ਹੀ ਨਹੀਂ, ਆਪਾਂ ਤਾਂ ਇਹ ਕੰਮਾਂ ਤੋਂ ਬਹੁਤ ਦੂਰ ਹਾਂ।
ਨਹੀਂ, ਉੱਦਾਂ ਸੌਖਾ ਕੰਮ ਇਹ
ਜਿਹੜੇ ਬਾਈ ਜੀ ਇਸ ਕੰਮ 'ਚ ਨੇ ਉਹਨਾਂ ਲਈ ਕੁਛ ਔਖਾ ਨਹੀਂ ਹੈਗਾ।
ਆ। ਇੱਥੇ ਬਾਹਰ ਜਾਂਦੇ ਨੂੰ ਮੈਨੂੰ ਲੱਗਦਾ ਹੁਣ ਕੋਈ ਹੈਲਮਟ ਤੋਂ ਬਿਨਾਂ ਹੋਵੇ ਜਦੇ ਰੋਕ ਕੇ ਖੜ ਜਾਣਗੇ। ਹਥਿਆਰ ਕਿਵੇਂ ਆ ਜਾਂਦਾ?
ਹਥਿਆਰ ਦੇਖ ਲਓ ਤੁਸੀਂ, MP Rajasthan ਦੇ ਬਾਰਡਰ ਤੋਂ, MP ਅਤੇ ਰਾਜਸਥਾਨ ਦਾ ਜਿੱਥੇ ਬਾਰਡਰ ਪੈਂਦਾ ਨਾ, ਉੱਥੇ ਇੱਕ ਕਬੀਲਾ ਆ, ਲਾਈਕ ਜਿੱਦਾਂ ਬਾਗੜੀ ਹੁੰਦੇ ਆ ਆਪਣੇ ਇੱਧਰ, ਉੱਦਾਂ ਦਾ ਉੱਥੇ ਨਾ ਕੋਈ ਕਬੀਲਾ ਆ ਅੱਡ ਰਾਜਸਥਾਨੀ ਅਤੇ MP, ਉਹ ਹਥਿਆਰ ਹੀ ਬਣਾਉਂਦੇ ਨੇ ਸਾਰੇ
ਇਲੀਗਲ।
ਇਲੀਗਲ। ਪਹਿਲਾਂ ਤਾਂ ਯੂਪੀ ਬਿਹਾਰ ਤੋਂ ਆਉਂਦੇ ਸੀਗੇ, ਹੁਣ ਵੀ ਬਿਹਾਰ ਤੋਂ ਆਉਂਦੇ ਆ ਮੁੰਗੇਰ ਤੋਂ, ਬਟ ਮੁੰਗੇਰ ਬਹੁਤ ਮਸ਼ਹੂਰ ਆ ਇਹ ਅਸਲੇ ਦੀ ਬਲੈਕ 'ਚ। ਯੂਪੀ 'ਚ ਤਾਂ ਜਦੋਂ ਦੇ ਯੋਗੀ ਜੀ ਆਇਆ ਇਹ ਕੰਮ ਬਹੁਤ ਘੱਟ ਗਿਆ। ਹੁਣ ਜ਼ਿਆਦਾਤਰ ਇਹ MP Rajasthan ਅਤੇ ਸੋਰੀ ਅਤੇ ਇੱਧਰੋਂ ਬਿਹਾਰ ਤੋਂ ਇੱਧਰੋਂ ਆਉਂਦਾ ਹੈ, ਜਾਂ ਬਾਈ ਜੀ ਪਾਕਿਸਤਾਨ ਪਾਰੋਂ ਆਉਂਦੇ ਆ, ਜਿਵੇਂ ਸਿੱਧੂ ਦੇ ਮਰਡਰ 'ਚ ਆਏ ਆ।
ਜਿਵੇਂ ਅੰਕਿਤ ਦਾ encounter ਕੀਤਾ ਜਾਂਦਾ ਜ਼ੀਰਕਪੁਰ ਦੇ ਵਿੱਚ, ਤੇ ਉਸ encounter ਨੂੰ ਵੀ ਬੜਾ ਹਾਈਲਾਈਟ ਕੀਤਾ ਗਿਆ ਸੀ, ਕਿਉਂਕਿ ਅੰਕਿਤ ਇੱਕ ਐਸਾ ਗੈਂਗਸਟਰ ਸੀ ਉਸ ਟਾਈਮ ਤੇ ਇਹ ਕੈਟਾਗਰੀ ਦਾ ਕਿ ਜਿਸ ਨੇ ਹੁਣ ਤੱਕ ਬੜੇ ਵੱਡੇ ਨਾਮੀ ਚਿਹਰਿਆਂ ਨੂੰ ਮੌਤ ਦੇ ਘਾਟ ਉਤਾਰਿਆ ਸੀ, ਗੈਂਗਸਟਰ ਮਾਰੇ ਸੀ ਉਹਨੇ।
ਹਾਂਜੀ। ਹਾਂਜੀ, ਹਾਂ, ਉਹਨੇ ਜ਼ਿਆਦਾਤਰ ਗੈਂਗਸਟਰਾਂ ਦੀ ਮਰਡਰ ਕੀਤੇ ਸੀ ਹਰਿਆਣੇ 'ਚ ਵੀ, ਇੱਧਰ ਵੀ।
ਤੇ ਜਦ ਉਹ ਮਰਦਾ, ਉਸ ਦਾ encounter ਹੁੰਦਾ ਆ, ਤਾਂ ਤੁਹਾਡੇ ਤੱਕ ਖਬਰ ਪਹੁੰਚਦੀ ਹੈ?
ਬਾਈ ਜੀ ਮੈਂ ਨਾ ਜੇਲ੍ਹ 'ਚ ਸੀਗਾ ਉਸ ਟਾਈਮ ਨਾ, ਸ਼ਾਮ ਦਾ ਟਾਈਮ ਸੀਗਾ, ਮੈਂ ਨਾ ਰੋਟੀ ਖਾਣ ਲੱਗਿਆ ਸੀ ਜੇਲ੍ਹ 'ਚ, ਮਤਲਬ ਬੰਦੀ ਹੋ ਜਾਂਦੀ ਆ ਉੱਥੇ, 7 ਕੁ ਵਜੇ ਬੰਦ ਕਰ ਜਾਂਦੇ ਆ। ਮੈਂ ਲਾਈਕ ਰੋਟੀ ਖਾਣ ਲੱਗਿਆ ਸੀ, TV ਚਲਾ ਰੱਖਿਆ ਸੀ, ਮੈਂ ਵੈਸੇ ਹੀ ਨਿਊਜ਼ ਲਾ ਲਈਆਂ, ਨਿਊਜ਼ ਲਾ ਲੈਂਦਾ ਸੀ, ਨਿਊਜ਼ ਸੁਣਦਾ ਸੀਗਾ। ਅਤੇ ਉਦੋਂ ਨਾ ਬਾਈ ਜੀ ਉੱਥੇ ਨਿਊਜ਼ ਆਈ ਕਿ ਲਾਰੈਂਸ ਦੇ ਕਿਸੇ ਸ਼ੂਟਰ ਨੂੰ ਘੇਰਾ ਪਿਆ ਹੋਇਆ, lawrence gang ਦੇ ਕਿਸੇ ਸ਼ੂਟਰ ਨੂੰ ਘੇਰਾ ਪਿਆ ਹੋਇਆ ਜ਼ੀਰਕਪੁਰ, ਇੱਥੇ ਪੀਰ ਮੁਛੱਲੇ ਜ਼ੀਰਕਪੁਰ ਕੋਲ।
ਤੇ ਬਾਈ ਜੀ ਮੇਰੇ ਮਨ 'ਚ ਵੈਸੇ ਹੀ ਆਉਂਦਾ ਆ, ਮੈਂ ਕਿਹਾ ਯਾਰ ਕਿਤੇ ਅੰਕਿਤ ਤੇ ਨਹੀਂ। ਉਹ ਬਾਈ ਜੀ 15-20 ਮਿੰਟ ਬਾਅਦ ਖਬਰ ਹੀ ਆ ਜਾਂਦੀ ਹੈ ਕਿ ਅੰਕਿਤ ਦਾ ਐਨਕਾਊਂਟਰ ਹੋ ਗਿਆ।